ਹੋਰ ਜਿਵੇਂ ਆਪਾਂ ਗੱਲ ਕੀਤੀ ਹੈ Spouse ਦੀ ਕਰਦੇ ਹਾਂ, Spouse ਦੀ ਹੁਣ ਇਸ ਟਾਈਮ ਕੋਈ ਗੱਲ ਨਹੀਂ ਕਰ ਰਿਹਾ। Spouse ਵਾਲੇ ਵਿਚਾਰੇ ਜਾਣਾ ਚਾਹੁੰਦੇ ਆ ਪਰ ਪਤਾ ਨਹੀਂ ਵੀਜ਼ੇ ਨਹੀਂ ਆ ਰਹੇ ਜਾਂ ਉਹਨਾਂ ਨੂੰ ਕੁਝ ਨੇ ਗਾਈਡ ਨਹੀਂ ਕਰ ਰਹੇ। Spouse ਦੇ ਲਈ ਬੈਸਟ ਆਪਸ਼ਨ ਕੀ ਹੈ ਇਸ ਟਾਈਮ?
ਦੇਖੋ ਜੀ, Spouse ਦੀ ਗੱਲ ਕਰੀਏ, ਹਰ ਕੰਟਰੀ ਵਿੱਚ Spouse ਅਜੇ ਵੀ ਐਲੀਜੀਬਲ ਹੈ, ਚਾਹੇ ਤੁਸੀਂ ਯੂਕੇ 'ਚ ਗੱਲ ਕਰਦੇ ਹੋ, ਚਾਹੇ ਤੁਸੀਂ australia 'ਚ ਗੱਲ ਕਰਦੇ ਹੋ, ਚਾਹੇ ਤੁਸੀਂ canada 'ਚ, ਚਾਹੇ ਤੁਸੀਂ ਆਪਾਂ ਗੱਲ ਕਰਦੇ ਹਾਂ ਯੂ ਐਸ the. But ਕਿਤੇ ਨਾ ਕਿਤੇ ਜੋ ਪਹਿਲਾਂ ਵੀ ਮੈਂ ਇੱਕ ਇਹ ਵਰਡ ਕਿਹਾ, ਮਿਸਯੂਜ਼ ਵਰਡ ਜੋ ਹੈ, ਮਿਸ ਯੂਜ਼ ਕੀਤਾ ਜਾਂਦਾ ਸੀਗਾ। ਹੁਣ ਤੁਸੀਂ ਇਹ ਦੇਖੋ, ਜਦੋਂ ਦਾ canada ਨੇ ਪਲੱਸ ਟੂ ਬੇਸ Spouse ਬੰਦ ਕੀਤਾ ਹੈ, ਪੰਜਾਬ ਵਿੱਚ ਪਲੱਸ ਟੂ ਵਾਲੀਆਂ ਕੁੜੀਆਂ ਦੇ ਮੁੰਡਿਆਂ ਦੇ ਵਿਆਹ ਹੋਣੇ ਘਟ ਗਏ ਨੇ, ਉਹ ਰੁਝਾਨ ਘਟ ਗਿਆ, ਕਿਉਂਕਿ ਯੂਕੇ 'ਚ ਪਹਿਲਾਂ ਹੀ Spouse ਨਹੀਂ ਜਾਂਦਾ ਸੀ ਪਲੱਸ ਟੂ ਬੇਸ ਤੇ, ਕਿਤੇ ਨਾ ਕਿਤੇ australia 'ਚ ਤਾਂ ਵੀ ਨਹੀਂ ਜਾਂਦਾ ਸੀ ਤੇ ਉਹ usa ਵਿੱਚ ਵੀ ਨਹੀਂ ਜਾਂਦਾ ਸੀ। Canada ਹੀ ਇੱਕ ਕੰਟਰੀ ਸੀ ਜਿਹਨੇ ਵੀ ਪਿਛਲੇ ਸਾਲ Spouse ਨੂੰ ਲੈ ਕੇ ਜਾਣਾ ਸ਼ੁਰੂ ਕੀਤਾ ਸੀਗਾ ਨਾਲ। ਅਦਰਵਾਈਜ਼ ਜੇ ਇਕੱਲਿਆਂ ਨੇ ਜਾਣਾ ਤੇ Spouse ਨੂੰ, ਆਪਣੇ ਡਿਪੈਂਡੈਂਟ ਨੂੰ ਬੁਲਾ ਸਕਦੇ ਸੀ। ਬਟ ਅੱਜ ਦੀ ਡੇਟ ਵਿੱਚ ਜੇ ਪਲੱਸ ਟੂ ਦੀ ਗੱਲ ਕਰੀਏ, ਮੋਸਟਲੀ ਕੰਟਰੀਆਂ ਨੇ ਪਲੱਸ ਟੂ ਬੇਸ ਤੇ Spouse ਨੂੰ ਨਾਲ ਲੈ ਕੇ ਜਾਂ ਉਸ ਤੋਂ ਬਾਅਦ ਬੁਲਾਉਣਾ ਬੰਦ ਕਰ ਦਿੱਤਾ। ਬਟ canada ਵਿੱਚ ਅਜੇ ਵੀ ਆਪਸ਼ਨ ਹੈ, ਸੱਤ ਬੈਚਲਰ ਇੱਦਾਂ ਦੀਆਂ ਹੈਗੀਆਂ ਜਿਹਦੇ ਵਿੱਚ Spouse ਨੂੰ ਨਾਲ ਲੈ ਕੇ ਜਾਇਆ ਜਾ ਸਕਦਾ, ਪਹਿਲੇ ਦਿਨ ਤੋਂ ਹੀ ਇਕੱਠੇ ਟਰੈਵਲ ਕਰਦੇ ਆ। ਬਟ ਉਹ ਇੱਕ ਚੀਜ਼ ਆ ਵੀ ਕੰਡੀਸ਼ਨ ਇਹ ਆ ਵੀ ਤੁਹਾਡੀ ਪੜ੍ਹਾਈ ਵਧੀਆ ਹੋਣੀ ਚਾਹੀਦੀ ਹੈ, ਤੁਹਾਡੇ ਕੋਲ ਸਾਢੇ ਛੇ ਬੈਂਡ ਹੋਣੇ ਚਾਹੀਦੇ ਨੇ, ਤੁਸੀਂ ਪੜ੍ਹਨ ਵਾਲੀ ਯੂਨੀਵਰਸਿਟੀ ਵਿੱਚ ਦਾਖਲਾ ਲੈਣਾ ਪੈਣਾ ਤੁਹਾਨੂੰ, ਤੁਹਾਡੀ ਫੀਸ ਬਹੁਤ ਜ਼ਿਆਦਾ, ਤੁਸੀਂ ਅਫੋਰਡ ਕਰਦੇ ਹੋਵੋਗੇ। ਸੋ ਇਹ ਸਾਰੀਆਂ ਚੀਜ਼ਾਂ ਉੱਥੇ ਜਾ ਕੇ ਇਹ ਕਿਤੇ ਨਾ ਕਿਤੇ ਮਾਪਿਆਂ ਨੂੰ ਕਨਫਿਊਜ਼ ਕਰਦੀਆਂ ਵੀ ਬੱਚੇ ਨੂੰ ਪਲੱਸ ਟੂ ਬੇਸ ਤੇ Spouse ਦੇ ਨਾਲ ਭੇਜੀਏ ਜਾਂ ਗ੍ਰੈਜੂਏਸ਼ਨ। ਸੋ ਮੋਸਟਲੀ ਮੈਂ ਦੇਖਿਆ ਵੀ ਪਲੱਸ ਟੂ ਵਾਲੇ ਬੱਚੇ ਜੋ ਜਾ ਕੇ, ਚਾਹੇ ਉਹ canada, ਚਾਹੇ australia, ਚਾਹੇ ਕਿਸੇ ਵੀ ਕੰਟਰੀ ਆ, ਜੇ ਆਪਾਂ ਸੌ ਚੋਂ ਜੇ ਮੰਨ ਲਓ ਵੀ ਲਗਭਗ ਸੌ ਡਿਵੋਰਸ ਹੁੰਦਾ ਇੱਕ ਸਾਲ 'ਚ ਕਿਸੇ ਵੀ ਕੰਟਰੀ ਵਿੱਚ, ਉਹਦੇ ਵਿੱਚ ਡਿਵੋਰਸ ਸਟੂਡੈਂਟ ਵੀਜ਼ੇ ਤੇ ਗਏ ਜਿਹੜੇ ਬੱਚਿਆਂ ਦੇ, ਮੋਸਟਲੀ ਜਿਹੜੇ ਪਲੱਸ ਟੂ ਬੇਸ ਤੇ ਗਏ ਸੀਗੇ, ਸੱਤਰ ਪਰਸੈਂਟ ਇੱਦਾਂ ਦੇ ਬੱਚੇ ਆ ਜਿਹੜੇ ਪਲੱਸ ਟੂ ਬੇਸ ਤੇ ਵਿਆਹ ਕਰਵਾ ਕੇ ਗਏ ਸੀ, ਇਕੱਠੇ ਗਏ ਸੀ ਜਾਂ ਸਿੰਗਲ ਗਏ ਸੀ, ਉਹਨਾਂ ਦੇ ਡਿਵੋਰਸ ਹੁੰਦੇ ਸੀ। ਸੋ ਸਰਕਾਰਾਂ ਨੂੰ ਵੀ ਇਸ ਚੀਜ਼ ਦਾ ਹੌਲੀ ਹੌਲੀ ਅੰਦਾਜ਼ਾ ਹੋਣਾ ਸ਼ੁਰੂ ਹੋ ਗਿਆ ਵੀ ਬੱਚਿਆਂ ਦੀ ਏਜ ਛੋਟੀ ਹੈ, ਆਪਸ ਵਿੱਚ ਅੰਡਰਸਟੈਂਡਿੰਗ ਨਹੀਂ ਬੈਠਦੀ ਉਹਨਾਂ ਦੀ। ਸੋ ਇਸ ਅੰਡਰਸਟੈਂਡਿੰਗ ਦੇ ਕਾਰਨ, ਅੰਡਰਸਟੈਂਡਿੰਗ ਨਹੀਂ ਬੈਠਣ ਦੇ ਕਾਰਨ ਡਿਵੋਰਸ ਹੁੰਦੇ ਨੇ, ਮਿਸਯੂਜ਼ ਕੀਤਾ ਜਾਂਦਾ ਹੈ, ਬੱਚਿਆਂ ਦੀ ਲਾਈਫ ਖਰਾਬ ਹੋ ਰਹੀ ਹੈ, ਮਾਪਿਆਂ ਦੀਆਂ ਜ਼ਿੰਦਗੀਆਂ ਖਰਾਬ ਹੋ ਰਹੀਆਂ, ਕਿਉਂਕਿ ਜਦੋਂ ਬੱਚਾ ਉੱਥੇ ਪਹੁੰਚ ਜਾਂਦਾ ਹੈ ਤੇ ਉਸ ਤੋਂ ਬਾਅਦ ਕਈ ਹੱਦ ਤੱਕ ਮਾਪੇ ਵੀ ਬੜੇ ਪਰੇਸ਼ਾਨ ਹੁੰਦੇ ਨੇ ਜਿਨ੍ਹਾਂ ਦੇ ਬੱਚੇ ਉੱਥੇ ਪਹੁੰਚਦੇ ਨੇ, ਸੁਸਾਈਡ ਹੋਏ ਬਹੁਤ ਜ਼ਿਆਦਾ ਇਸ ਚੀਜ਼ ਨੂੰ ਲੈ ਕੇ। ਸੋ ਇਹ ਚੀਜ਼ ਪਲੱਸ ਟੂ ਵਾਲੀ ਉਹਨਾਂ ਨੇ ਬਹੁਤ ਵਧੀਆ ਕੀਤੀ ਮੇਰੇ ਅਕੋਰਡਿੰਗ ਵੀ ਬੰਦ ਕਰ ਦਿੱਤਾ, ਮੈਚੁਰਿਟੀ ਲੈਵਲ ਲੈ ਕੇ ਮੈਰਿਜਸ ਹੋਣਗੀਆਂ। ਸੋ ਬਹੁਤ ਵਧੀਆ ਸਿਨੈਰੀਓ ਅੱਗੇ ਮੈਰਿਜ ਜੋ ਕਿ ਜੋ ਡਿਵੋਰਸ ਰੇਟ ਵੀ ਘਟੂਗਾ। ਵੈਸੇ ਤਾਂ ਇੰਡੀਆ ਦਾ ਡਿਵੋਰਸ ਰੇਟ ਬਹੁਤ ਘੱਟ ਹੈ, ਮਾਮੂਲੀ ਹੈ। ਸੋ ਫਿਰ ਵੀ ਆਪਾਂ ਜੇ ਇਸ ਨੂੰ ਅੱਗੇ ਜਾ ਕੇ ਬੈਟਰ ਬਣਾਉਣ ਦੀ ਕੋਸ਼ਿਸ਼ ਕਰੀਏ ਤਾਂ ਬਹੁਤ ਵਧੀਆ ਹੋ ਸਕਦਾ। ਸੋ ਜੇ Spouse ਦੀ ਗੱਲ ਕਰੀਏ, ਅਜੇ ਵੀ ਪਲੱਸ ਟੂ ਬੇਸ ਤੇ ਤੁਸੀਂ ਬੈਚਲਰ 'ਚ ਜਾਣਾ ਚਾਹੁੰਦੇ ਆ, ਤੁਸੀਂ canada ਵਿੱਚ ਜਾ ਸਕਦੇ ਹੋ, ਬਟ ਮੇਰੀ ਇੱਕ ਰਿਕਮੈਂਡੇਸ਼ਨ ਹੈ, ਤੁਸੀਂ ਮਾਸਟਰਸ 'ਚ ਨਾਲ ਜਾਣਾ ਚਾਹੁੰਦੇ ਹੋ ਤਾਂ ਜ਼ਰੂਰ ਜਾਓ। ਬੈਚਲਰ 'ਚ ਅਜੇ ਵੀ ਤੁਹਾਡੀ ਏਜ ਛੋਟੀ ਹੈ, ਚਾਹੇ ਉਹ ਮੇਨ ਐਪਲੀਕੈਂਟ ਕੁੜੀ ਹੈ ਚਾਹੇ ਮੁੰਡਾ ਹੈ। ਆਪਣਾ ਫਿਊਚਰ ਵੱਲ ਦੇਖੋ, ਵਿਆਹ ਵੱਲ, ਵਿਆਹ ਲਈ ਬਹੁਤ ਏਜ ਹੁੰਦੀ ਹੈ, ਕਿਉਂਕਿ ਜੇ ਪਲੱਸ ਟੂ ਬੇਸ ਤੇ ਜਾਂਦਾ, ਅਠਾਰਾਂ ਉੱਨੀ ਸਾਲ ਦਾ ਬੱਚਾ ਹੀ ਹੁੰਦਾ ਜੋ ਪਲੱਸ ਟੂ ਕਰਦਾ ਹੈ ਤੇ ਉੱਥੇ ਜਾਂਦਾ ਹੈ। ਤੁਸੀਂ ਯੂਕੇ ਜਾਣਾ ਤਾਂ ਵੀ ਰਿਸਰਚ ਪ੍ਰੋਗਰਾਮ 'ਚ ਮਾਸਟਰ 'ਚ ਜਾ ਸਕਦੇ ਹੋ। ਤੁਸੀਂ canada ਜਾਣਾ, ਤੁਸੀਂ ਮਾਸਟਰਸ 'ਚ ਅਪਲਾਈ ਕਰੋ, ਤੁਸੀਂ Spouse ਨੂੰ ਪਹਿਲੇ ਦਿਨ ਨਾਲ ਲੈ ਕੇ ਜਾ ਸਕਦੇ ਹੋ। ਤੁਸੀਂ ਯੂਕੇ, ਸੌਰੀ, ਤੁਸੀਂ australia ਜਾਣਾ, ਤੁਸੀਂ ਦੋਨਾਂ ਦੀ ਕੁਆਲੀਫਿਕੇਸ਼ਨ, ਦੋਨਾਂ ਦੇ ਸਿਨੈਰੀਓ ਮੀਟ ਕਰਦੇ ਨੇ ਤਾਂ ਤੁਸੀਂ ਉੱਥੇ ਵੀ ਨਾਲ ਜਾ ਸਕਦੇ ਹੋ, ਇੱਕੋ ਦਿਨ ਟਰੈਵਲ ਕਰ ਸਕਦੇ ਹੋ। ਈਵਨ ਤੁਸੀਂ usa ਵਿੱਚ ਜਾਂਦੇ ਹੋ ਮਾਸਟਰਸ ਵਿੱਚ ਜਾਂ ਈਵਨ ਹਾਂ ਬੈਚਲਰ ਵਿੱਚ ਵੀ ਜਾਂਦੇ ਹੋ ਤਾਂ ਵੀ ਤੁਸੀਂ ਆਪਣੇ Spouse ਨੂੰ ਬੁਲਾ ਸਕਦੇ ਹੋ, ਉੱਥੇ ਇੰਟਰਵਿਊ ਹੁੰਦੀ ਹੈ। ਸੋ Spouse ਕਿਤੇ ਵੀ ਨਹੀਂ ਬੰਦ ਹੋਇਆ ਪਲਵਿੰਦਰ ਜੀ, ਇਹ ਲੋਕਾਂ ਦੇ ਮਨ ਵਿੱਚ ਵਹਿਮ ਪੈ ਗਿਆ ਵੀ Spouse ਹੁਣ ਜਾਣਾ ਨਹੀਂਗਾ। ਤੁਸੀਂ ਇਹ ਵੀ ਦੇਖੋ, ਕਿਤੇ ਨਾ ਕਿਤੇ ਹੁਣ ਇੱਕ ਹੋਰ ਚੀਜ਼ ਹੁਣ ਸ਼ੁਰੂ ਹੋ ਗਈ ਆ, ਉਹ ਹੈ ਪੰਜਾਬ ਤੇ ਹਰਿਆਣੇ ਦੇ ਬਹੁਤ ਸਾਰੇ ਕਾਲਜ ਯੂਨੀਵਰਸਿਟੀਆਂ 'ਚ ਨਵੀਆਂ ਐਡਮਿਸ਼ਨਾਂ, ਜੋ ਕਿ ਪਿਛਲੇ ਦਸਾਂ ਸਾਲਾਂ ਤੋਂ ਇੰਨੀ ਐਡਮਿਸ਼ਨ ਨਹੀਂ ਹੋਈ ਸੀ ਬੈਚਲਰ ਡਿਗਰੀ 'ਚ ਜਾਂ ਮਾਸਟਰ 'ਚ ਜਿੰਨੀ ਅੱਜ ਦੀ ਡੇਟ ਵਿੱਚ ਹੋ ਰਹੀ ਆ। ਸੋ ਕਿਤੇ ਨਾ ਕਿਤੇ ਆਪਣਾ ਜੋ ਯੂਥ ਹੈ ਉਹ ਸਿਆਣਾ ਹੁੰਦਾ ਜਾ ਰਿਹਾ ਹੈ, ਜੋ ਕਿ ਬਹੁਤ ਵਧੀਆ ਗੱਲ ਹੈ ਵੀ ਅੱਗੇ ਜਾ ਕੇ ਉਹਨਾਂ ਦਾ ਜੇ ਉਹ canada ਜਾਣਗੇ ਤੇ ਉਹਨਾਂ ਨੂੰ ਜੌਬ ਦੀ ਕਮੀ ਨਹੀਂ ਹੋਊਗੀ, ਚਾਹੇ ਤੁਸੀਂ australia ਜਾਓਗੇ, ਯਾਨੀ ਕਿ ਉਹ ਮੈਚੁਰਿਟੀ ਲੈਵਲ ਲੈ ਕੇ ਜਾਊਗਾ ਤੇ ਪਲੱਸ ਸਕਿੱਲ ਵੀ ਲੈ ਕੇ ਹੀ ਜਾਊਗਾ।